ਹੈਲੋ ਦੋਸਤੋ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਨੇ ਜੀ? ਅੱਜ ਆਪਾਂ ਪਹੁੰਚੇ ਜੀ ਸੰਗਤ ਲੈ ਕੇ ਗੁਰਦੁਆਰਾ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ। ਇਹ ਸਾਹਮਣੇ ਹੈਗਾ ਜੀ ਮੇਨ ਗੁਰੂ ਘਰ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਜੀ? ਅੱਜ ਆਪਾਂ ਪਹੁੰਚੇ ਸੰਗਤ ਲੈ ਕੇ ਜੀ ਦਮਦਮਾ ਸਾਹਿਬ ਤਲਵੰਡੀ ਸਾਬੋ। ਇਹ ਗੇਟ ਦਾ ਕਾਫੀ ਚਿਰ ਹੋ ਗਿਆ ਜੀ, ਕਾਰ ਸੇਵਾ ਦਾ ਕੰਮ ਚੱਲੀ ਜਾ ਰਿਹਾ ਹੈਗਾ, ਹਜੇ ਵੀ ਚੱਲ ਰਿਹਾ। ਮਿਸਤਰੀ ਮਜ਼ਦੂਰ ਲੱਗ ਰਹੇ ਨੇ ਕੰਮ ਕਰਨ। ਆਹ ਦੇਖੋ ਜੀ, ਦੁਕਾਨਾਂ ਵਗੈਰਾ ਲੱਗੀਆਂ ਹੋਈਆਂ ਨੇਗੀਆਂ, ਤੁਸੀਂ ਦੇਖ ਸਕਦੇ ਹੋਗੇ। ਆਪਾਂ ਤਲਵੰਡੀ ਸਾਬੋ ਦੂਜੇ ਵਾਰ ਆਏ ਆ। ਪਹਿਲਾਂ ਵੀ ਆਏ ਸੀਗੇ, ਉਦੋਂ ਆਏ ਸੀਗੇ ਆਪਾਂ ਵਿਸਾਖੀ ਦੇ, ਜਦੋਂ ਮੇਲਾ ਲੱਗਿਆ ਹੋਇਆ ਸੀ ਵਿਸਾਖੀ ਤੇ। ਤੇ ਹੁਣ ਆਪਾਂ ਆਏ ਆਂਗੇ ਸੰਗਤ ਲੈ ਕੇ ਸਪੈਸ਼ਲ। ਆਹ ਦੇਖੋ, ਇਹ ਸੜਕਾਂ ਬਣੀਆਂ ਨੇ। ਮੈਨੂੰ ਲੱਗਦਾ ਜਿਹੜੇ ਹਿਸਾਬ ਨਾਲ ਉਰੇ ਕੰਮ ਚੱਲ ਰਿਹਾ ਹੈਗਾ, ਵਿਸਾਖੀ ਵੇਲੇ ਨੂੰ ਫਾਈਨਲ ਹੋ ਜਾਊਗਾ। ਹਾਂ। ਵਿਸਾਖੀ ਵੇਲੇ ਨੂੰ ਲੱਗਦਾ ਕੰਮ ਸਾਰਾ ਟੋਟਲ ਫਾਈਨਲ ਹੋ ਜਾਊਗਾ। ਇੱਥੇ ਰੋਡ ਵਧੀਆ ਸਾਫ਼ ਬਣੀ ਜਾਂਦੇ ਨੇ, ਵੱਡੇ ਬਣੀ ਜਾਂਦੇ ਨੇਗੇ। ਸਾਹਮਣੇ ਤੁਸੀਂ ਦੇਖ ਸਕਦੇ ਜੀ ਗੁਰਦੁਆਰਾ ਮੇਨ ਗੁਰੂ ਘਰ। ਤੇ ਹੁਣ ਆਪਾਂ ਜਾ ਰਹੇ ਹਾਂ ਉੱਧਰ ਮੱਥਾ ਟੇਕਣ ਨੂੰ। ਤੇ ਸੰਗਤ ਆਪਣੀ ਪਹਿਲਾਂ ਜਾ ਚੁੱਕੀ ਹੈਗੀ ਤੇ ਦੂਜੇ ਬਾਈ ਨੂੰ ਬੁਲਾਉਣਾ ਗਾ। ਉਹ ਖੜੀ ਹੈ ਜੀ ਆਪਣੀ ਗੱਡੀਆਂ, ਇੱਕ ਆਹ ਖੜੀ ਹੈਗੀ ਤੇ ਇੱਕ ਆਹ ਖੜੀ ਹੈਗੀ। ਇੱਧਰ ਪਾਰਕਿੰਗ ਹੈਗੀ। ਇਹ ਹੁਣ ਆਪਾਂ ਇੱਧਰ ਜਾਵਾਂਗੇ ਗੁਰੂ ਘਰ, ਮੱਥਾ ਵਗੈਰਾ ਟੇਕਾਂਗੇ, ਲੰਗਰ ਪਾਣੀ ਛਕਾਂਗੇ। ਬਣੇ ਰਹੋ ਆਪਣੇ ਬਲੌਗ ਦੇ ਨਾਲ, ਦਿਖਾਣੇ ਆ ਤੁਹਾਨੂੰ ਅੰਦਰੋਂ। ਅੰਦਰ ਸਟਾਰਟ ਕਰਦੇ ਮੰਨ ਲਓ ਇੱਧਰ ਜਾਂਦੇ ਹੋਏ, ਇਹ ਸਾਹਮਣੇ ਜੀ ਮਾਤਾ ਸੁੰਦਰ ਕੌਰ ਜੀ ਲੰਗਰ ਹਾਲ। ਲੋ ਜੀ ਦੋਸਤੋ, ਹੁਣ ਆਪਾਂ ਲੱਗੇ ਆ ਇੱਥੇ ਜੋੜੇ ਜਮ੍ਹਾਂ ਕਰਾਉਣ। ਇਹ ਸਾਰੀ ਬਿਲਡਿੰਗ ਉੱਥੇ ਤੱਕ ਜੋੜੇ ਘਰ ਦੀ ਬਣੀ ਹੋਈ ਹੈਗੀ, ਜਮ੍ਹਾਂ ਕਰਾਉਣੇ ਜੋੜੇ। ਆਹ ਦੇ ਗੁਰਦੁਆਰਾ ਤਖਤ ਸ੍ਰੀ ਦਮਦਮਾ ਸਾਹਿਬ। ਪਹਿਲਾਂ ਆਇਆ ਸੀ ਉਸ ਟਾਈਮ ਤੇ ਰਾਤ ਨੂੰ, ਹੁਣ ਆਪਾਂ ਡੇ ਆਏ ਹੋਏ ਆਂਗੇ। ਹਾਂਜੀ ਦੋਸਤੋ, ਕਰੋ ਜੀ ਦਰਸ਼ਨ। ਇਹ ਹੈਗਾ ਜੀ ਗੁਰਮੁਖੀ 35। ਇੱਥੇ ਜਿਹੜਾ ਇਹ ਸਾਹਮਣੇ ਗੁਰੂ ਘਰ ਹੈ, ਇੱਥੇ ਗੁਰਮੁਖੀ ਲਿਖੀ ਜਾਂਦੀ ਹੈਗੀ। ਤੇ ਇੱਥੇ ਸਰੋਵਰ ਹੈਗਾ ਇਸ਼ਨਾਨ ਕਰਨ ਵਾਸਤੇ। ਇਹ ਸਾਹਮਣੇ ਹੈਗਾ ਜੀ ਮੇਨ ਗੁਰੂ ਘਰ। ਤੁਹਾਨੂੰ ਆਪਾਂ ਪਹਿਲਾਂ ਵੀ ਦੱਸਿਆ, ਆਪਾਂ ਅੱਜ ਦੂਜੀ ਵਾਰ ਆਏ ਆਂਗੇ। ਇਹ ਤੋਂ ਪਹਿਲਾਂ ਆਪਾਂ ਆਏ ਸੀ ਪੂਰੇ ਵਿਸਾਖੀ ਦੇ ਮੇਲੇ ਤੇ, ਉਦੋਂ ਇਕੱਠ ਜ਼ਿਆਦੇ ਸੀਗੇ, ਆਏ ਵੀ ਰਾਤ ਨੂੰ ਸੀ। ਔਰ ਦੇਖਣਾ ਕਰਨਾ ਤਾਂ ਕੀ ਆ ਉਦੋਂ ਰਾਤ ਨੂੰ। ਤੇ ਦੇਖ ਸਕਦੇ ਆ ਜੀ, ਬਹੁਤ ਸੋਹਣਾ ਗੁਰੂ ਘਰ ਬਣਿਆ ਹੋਇਆ ਹੈਗਾ। ਕਰੋ ਜੀ ਦਰਸ਼ਨ ਗੁਰਦੁਆਰਾ ਦਮਦਮਾ ਸਾਹਿਬ ਤਲਵੰਡੀ ਸਾਬੋ। ਹਾਂਜੀ ਦੋਸਤੋ, ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ੍ਰੀ ਦਮਦਮਾ ਸਾਹਿਬ। ਆਪਣੇ ਬੈਕ ਸਾਈਡ ਤੇ ਗੁਰਦੁਆਰਾ ਦਮਦਮਾ ਸਾਹਿਬ। ਅੱਜ ਆਪਾਂ ਸੰਗਤ ਲੈ ਕੇ ਆਏ ਹੋਏ ਆਂਗੇ, ਤੁਸੀਂ ਦੇਖ ਸਕਦੇ ਹੋਗੇ। ਤੇ ਸਫਾਈ ਦਾ ਬਹੁਤ ਵਧੀਆ ਪ੍ਰਬੰਧ ਆ, ਲੰਗਰ ਦਾ ਪੂਰਾ ਪ੍ਰਬੰਧ ਹੈ ਜੀ, ਤੁਸੀਂ ਦੇਖ ਸਕਦੇ ਹੋਗੇ। ਤੇ ਇੱਥੇ ਕੰਮ ਚੱਲ ਰਿਹਾ ਜੀ ਪੂਰਾ।
ਹੈਲੋ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਨੇ ਜੀ? ਅੱਜ ਆਪਾਂ ਪਹੁੰਚੇ ਜੀ ਸੰਗਤ ਲੈ ਕੇ ਗੁਰਦੁਆਰਾ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ। ਤੇ ਆਪਾਂ ਦੋ ਗੱਡੀਆਂ ਲੈ ਕੇ ਆਏ ਹਾਂ ਜੀ ਬਖਸ਼ੀ ਵਾਲੇ ਤੋਂ। ਤੇ ਆਪਣੇ ਬੈਕ ਸਾਈਡ ਤੇ ਹੈਗਾ ਗੁਰਦੁਆਰਾ ਸ੍ਰੀ ਦਮਦਮਾ ਸਾਹਿਬ, ਤੁਸੀਂ ਦੇਖ ਸਕਦੇ ਹੋਗੇ। ਇਹ ਗੁਰਦੁਆਰਾ ਸ੍ਰੀ ਦਮਦਮਾ ਸਾਹਿਬ ਹੈ ਜੀ, ਮੇਨ ਗੁਰੂ ਘਰ ਆ ਉਰੋਂ ਦਾ ਜੀ। ਦਿਖਾਣੇ ਆ ਤੁਹਾਨੂੰ, ਬਣੇ ਰਹੋ ਆਪਣੇ ਬਲੌਗ ਦੇ ਨਾਲ। ਆਪਾਂ ਅੰਦਰ ਦਰਸ਼ਨ ਕਰ ਰਹੇ ਨੇ, ਮੱਥਾ ਟੇਕ ਲਿਆ। ਮੰਜੀ ਸਾਹਿਬ ਪਾਤਸ਼ਾਹੀ ਨੌਵੀਂ। ਵਾਹਿਗੁਰੂ। ਆ ਦੇਖੋ ਜੀ, ਇਹ ਵੀ ਬਹੁਤ ਸੋਹਣਾ ਗੁਰੂ ਘਰ ਅੰਦਰੋਂ। ਇੱਕ ਵਾਰ ਆਓ ਜਰੂਰ, ਦਰਸ਼ਨ ਕਰਕੇ ਜਾਓ ਇੱਥੇ। ਸੰਗਤ ਜੀ, ਹੁਣ ਆਪਾਂ ਅੰਦਰ ਮੱਥਾ ਟੇਕ ਆਏ, ਹੁਣ ਤੁਹਾਨੂੰ ਦਰਸ਼ਨ ਕਰਾਉਣੇ ਆ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜੋ ਖੂਹ ਸੀਗਾ ਉਰੇ, ਉਹਦੇ ਦਰਸ਼ਨ ਕਰਾਉਣੇ ਹੈਗੇ। ਇਹ ਖੂਹ ਹੈ ਜੀ, ਤੁਹਾਨੂੰ ਦਿਖਾਣੇ ਆ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਖੂਹ ਹੈ ਇਹ। ਆਹ ਲਿਖਿਆ ਹੋਇਆ ਹੈਗਾ। ਵਾਹਿਗੁਰੂ ਮਿਹਰ ਕਰੀਂ ਸਤਿਗੁਰੂ, ਮਿਹਰ ਕਰੀਂ। ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਖੂਹ ਹੈਗਾ ਜੀ। ਇਹ 'ਚ ਜਲ ਹੈਗਾ ਜੀ, ਕਾਫੀ ਡੂੰਘਾਈ ਹੈਗੀ ਇਹਦੀ। ਆਹ ਦੇਖੋ, ਵਾਹਿਗੁਰੂ। ਆਹ ਜਿਹੜੇ ਇੱਥੇ ਪੈਸੇ, ਇਹ ਮੈਂ ਤਾਂ ਇਹਨਾਂ ਨੂੰ ਗਲਤ ਮੰਨਦਾ, ਜਿਹੜੇ ਇੱਥੇ ਇੱਦਾਂ ਪੈਸੇ ਮਾਇਆ ਡੇਗਦੇ ਨੇਗੇ, ਕਿਉਂਕਿ ਦੇਖੋ ਮੇਰੀ ਆਦਤ ਹੈ ਕਿ ਮੈਂ ਇਹ ਚੀਜ਼ ਨੂੰ ਗਲਤ ਮੰਨਦਾ। ਬਾਕੀ ਹਰੇਕ ਬੰਦੇ ਦੀ ਆਪਦੀ ਆਪਦੀ ਸ਼ਰਧਾ ਹੁੰਦੀ ਹੈ ਨਾ। ਆਹ ਦੇਖੋ ਪੈਸੇ, ਇੱਥੇ ਪੈਸੇ ਡਿੱਗਣ ਨਾਲੋਂ ਤਾਂ ਗੋਲਕ 'ਚ ਪਾ ਦਿਆ ਕਰੋ। ਵੈਸੇ ਚਲੋ ਇਹ ਵੀ ਚੱਕ ਲੈਂਦੇ ਨੇ, ਜਿਹੜੇ ਹੁਣ ਥੱਲੇ ਵਗ ਜਾਂਦੇ ਨੇ ਖੂਹ 'ਚ, ਉਹ ਤਾਂ ਨਹੀਂ ਇਹ ਚੱਕਦੇ ਹੈਗੇ, ਇੱਥੋਂ ਤਾਂ ਚੱਕ ਲੈਣਗੇ। ਜਿਹੜੇ ਖੂਹ ਦੇ ਵਿੱਚ ਡਿੱਗੇ ਉਹ ਨਹੀਂ ਚੱਕ ਸਕਦੇ ਨਾ। ਕਰੋ ਜੀ ਦਰਸ਼ਨ। ਇਹ ਸਾਹਮਣੇ ਜੋ ਹੈਗਾ, ਇਹ ਸਰੋਵਰ ਹੈ ਜੀ, ਅੰਡਰਗਰਾਉਂਡ ਸਰੋਵਰ। ਹਾਂਜੀ ਦੋਸਤੋ, ਗੁਰਦੁਆਰਾ ਲਿਖਣਸਰ ਸਾਹਿਬ। ਇੱਥੇ ਕਹਿੰਦੇ ਗੁਰਮੁਖੀ ਲਿਖਣੀ ਪੈਂਦੀ ਹੈ, ਜੋ ਵੀ ਤੁਹਾਨੂੰ ਭਾਸ਼ਾ ਆਉਂਦੀ ਹੈ ਉਹ ਲਿਖੋ ਤੇ ਪੂਰਾ ਗਿਆਨ ਪ੍ਰਾਪਤ ਹੁੰਦਾ ਹੈਗਾ।
ਲਓ ਜੀ ਦੋਸਤੋ, ਆਪਾਂ ਗੁਰਦੁਆਰਾ ਸਾਹਿਬ ਦੇ ਸਾਰੇ ਕਿਤੇ ਮੱਥਾ ਟੇਕ ਲਿਆ, ਦਰਸ਼ਨ ਕਰ ਲਏ। ਹੁਣ ਆਪਾਂ ਛਕਾਂਗੇ ਲੰਗਰ ਪਾਣੀ। ਲੰਗਰ ਪਾਣੀ ਤੋਂ ਬਾਅਦ ਸੰਗਤ ਆਪਣੀ ਜਾ ਰਹੀ ਹੈ ਲੰਗਰ ਪਾਣੀ ਛਕਣ। ਇਸ ਤੋਂ ਬਾਅਦ ਆਪਾਂ ਬਸ ਆਪਣੇ ਪਿੰਡ ਵੱਲ, ਸ਼ਹਿਰ ਵੱਲ ਨੂੰ ਚਾਲੇ ਪਾ ਦੇਣੇ ਨੇ। ਠੀਕ ਹੈ, ਤੇ ਵੀਡੀਓ ਕਰ ਦਿਓ ਸ਼ੇਅਰ ਤੇ ਕਮੈਂਟ ਕਰਕੇ ਦੱਸਿਓ ਕਿ ਵਿਸਾਖੀ ਦੇ ਮੇਲੇ ਤੇ ਕੌਣ ਕੌਣ ਆ ਰਿਹਾ। ਆਪਾਂ ਵੀ ਜ਼ਰੂਰ ਆਵਾਂਗੇ। ਮਿਲਦੇ ਹਾਂ ਫਿਰ ਤੁਹਾਨੂੰ ਨਵੀਂ ਵੀਡੀਓ ਦੇ ਵਿੱਚ, ਤਦ ਤੱਕ। ਲਓ ਜੀ ਦੋਸਤੋ, ਹੁਣ ਆਪਾਂ ਇੱਥੋਂ ਲਵਾਂਗੇ ਆਪਣੇ ਜੋੜੇ। ਜੋੜੇ ਲੈ ਕੇ ਨਿਕਲਦੇ ਹਾਂ। ਸੰਗਤ ਲੰਗਰ ਪਾਣੀ ਛਕਣ ਗਈ ਹੋਈ ਹੈ। ਵਾਹਿਗੁਰੂ ਸਤਿਨਾਮ। ਪੂਰਾ ਜ਼ਿਆਦਾ ਕੰਮ ਚੱਲ ਰਿਹਾ ਜੀ, ਤੁਸੀਂ ਦੇਖ ਸਕਦੇ ਹੋ।